ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ ਭਰਾਵਾਂ ਦਾ? ਯਾਰ ਕੰਮ ਹੀ ਬੜਾ ਡਾਊਨ ਹੋ ਗਿਆ, ਲੋਡ ਹੀ ਨਹੀਂ ਮਿਲਣ ਡਿਆ। ਕੱਲਾ ਹੀ ਟਰੱਕ ਲੈ ਕੇ ਜਾ ਰਿਹਾ ਵਾਪਸ। 3500 ਕਿਲੋਮੀਟਰ ਕੱਲਾ ਹੀ ਲੈ ਕੇ ਜਾਣਾ ਪੈਣਾ ਮੈਨੂੰ ਲੱਗਦਾ। ਟ੍ਰੇਲਰ ਟਰੂਲਰ ਕਿਤੇ ਖੜ੍ਹੇ ਆ, ਟਰੱਕ ਲੋਡ ਹੀ ਨਹੀਂ ਮਿਲਣ ਡਿਆ ਵਿਚਾਰੇ। ਉੱਥੇ ਬੰਦੇ ਹੋਰ ਵੀ ਬਹੁਤ ਖੱਜਲ ਹੋ ਰਹੇ ਆ। ਕੱਲਾ ਹੀ ਆ ਹੁਣ ਤਾਂ, ਕੱਲਾ ਹੀ ਲਿਜਾਣਾ ਪੈਣਾ। ਉਹ ਕਹਿੰਦੇ ਕੱਲਾ ਹੀ ਲੈ ਆ। ਪਤਾ ਨਹੀਂ ਕੀ ਚੱਕਰ ਬਣਿਆ, ਕੋਈ ਟੈਕਸ ਟੂਕਸ ਲਾਤਾ ਅਮਰੀਕਾ ਵਾਲਿਆਂ ਨੇ ਤੇ ਉੱਤੇ ਹੁਣ ਕੈਨੇਡਾ ਵਾਲਿਆਂ ਨੇ ਵੀ ਖਰੇ ਹੋਰ ਲਾਤਾ। ਉਹਨੀ ਇਹਨਾਂ ਨੂੰ ਜਿਹੜਾ ਸਮਾਨ ਦਿੰਦੇ ਉੱਤੇ ਖਰੇ ਟੈਕਸ ਲਾਤਾ, ਇਹਨੀ ਜਿਹੜਾ ਉਹਨਾਂ ਨੂੰ ਦਿੰਦੇ ਆ ਸਮਾਨ ਉੱਤੇ ਲਾਤਾ ਟੈਕਸ। ਰੌਲਾ ਚੱਲਦਾ, ਕੰਮ ਹੀ ਬੰਦ ਹੋਏ ਆ, ਘੱਟੋ ਘੱਟ 20 ਦਿਨ ਹੋ ਚੱਲੇ ਆ ਕੰਮ ਏਦਾਂ ਹੀ ਠੱਪ ਹੋਏ ਨੂੰ। ਲੋਡ ਹੀ ਨਹੀਂ ਮਿਲਣ ਡਿਆ, ਉੱਦਾਂ ਹੀ ਖੜ੍ਹੇ ਆ ਵਿਚਾਰੇ। ਇੱਥੇ ਭਰਿਆ ਪਿਆ ਸੀ ਰਾਤੀਂ। ਇਹ ਤਾਂ ਚਲੋ ਉੱਧਰੋਂ ਬਰੈਂਪਟਨ ਨਾਲੋਂ ਤਾਂ ਮਿਲੀ ਜਾਂਦੇ ਆ ਇੱਧਰ ਨੂੰ, ਸਰੀ ਵੱਲ ਨੂੰ, ਕੈਲਗਰੀ ਵੱਲ ਨੂੰ, ਇੱਧਰੋਂ ਨਹੀਂ ਮਿਲਦਾ ਕੋਈ ਲੋਡ। ਕੈਲਗਰੀ ਤੋਂ ਬਰੈਂਪਟਨ ਨੂੰ ਹੁਣ ਮੈਂ ਖਾਲੀ ਜਾਂਦਾ ਪਿਆ ਟਰੱਕ ਲੈ ਕੇ। 15 ਦਿਨ ਹੋ ਗਏ ਭਰਾਵੋ, 15ਵਾਂ ਦਿਨ ਆ ਅੱਜ ਮੈਨੂੰ ਬਾਹਰ ਘਰੋਂ, ਨਹੀਂ ਤਾਂ ਹਫ਼ਤੇ ਕੁ ਬਾਅਦ ਅੱਗੇ ਘਰ ਚੱਲ ਜਾਈਦਾ ਆ। 15 ਦਿਨਾਂ ਬਾਅਦ ਖਾਲੀ ਜਾ ਰਿਹਾ, ਦੇਖ ਲਓ ਟਰੱਕ ਲੈ ਕੇ ਇਕੱਲਾ, ਕੋਈ ਟ੍ਰੇਲਰ ਨਹੀਂ ਮਗਰ। ਲੋਡ ਦਾ ਇੰਨਾ ਹੋ ਗਿਆ ਮੰਦਾ ਕੰਮ। ਹਜੇ ਵੀ 3 ਦਿਨ ਲੱਗਣੇ ਆ ਇੱਥੋਂ ਜਾਣ ਨੂੰ, ਦੇਖੋ 3 ਦਿਨ ਲੱਗ ਜਾਣੇ ਆ ਇਕੱਲਾ ਟਰੱਕ ਲੈ ਕੇ ਜਾਣ ਨੂੰ ਵੀ। ਹਾਂਜੀ, ਉਹ ਭਰਾ ਨੂੰ ਕਹਿੰਦੇ ਆ, ਉਹ ਭਰਾਵਾ ਸੌਂ ਲਾ, ਕਿਤੇ ਲਾ ਕੇ ਇਹਨੂੰ ਸੌਂ ਲਾ, ਦੇਖੋ ਟਰੱਕ ਘੁੰਮਦਾ। ਉਹਨੂੰ ਸੌਣਾ ਚਾਹੀਦਾ ਜਦੋਂ ਉਹਨੂੰ ਨੀਂਦ ਆਉਂਦੀ ਆ, ਹਨਾ। ਏਦਾਂ ਲਈ ਜਾਂਦਾ ਫਿਰ ਨੁਕਸਾਨ ਕਿੰਨਾ ਵੱਡਾ ਆ ਜੇ ਕੋਈ ਗੱਲ ਹੋ ਗਈ ਤਾਂ ਨਾ, ਉਹਨੂੰ ਆਪਣੀ ਜਾਨ ਨੂੰ ਰਿਸਕ ਕਿੰਨਾ ਆ। ਆਹ ਦੇਖਿਓ ਹੁਣ ਜਰਾ, ਦੋ ਤਿੰਨ ਵਾਰੀ ਝੋਲਾ ਮਾਰ ਹਟਿਆ ਟ੍ਰੇਲਰ। ਭਾਈ ਹੁਣੀ ਰੋਕਣ ਦਾ ਨਾਂ ਲੈਂਦੇ ਹੀ ਨਹੀਂ। ਉਹ ਗਿਆ ਫੇਰ ਥੱਲੇ, ਉਹ ਲਾਈਨਾਂ ਤੋਂ, ਉਹ ਦੇਖੋ। ਕੀ ਕੋਈ ਜ਼ਿੰਦਗੀ ਡਰਾਈਵਰਾਂ ਦੀ ਕਾਹਦੀ ਆ ਯਾਰ। ਹੁਣ ਸੌਂ ਵੀ ਨਹੀਂ ਸਕਦਾ ਹਨਾ, ਪੰਗਾ ਇਹ ਵੀ ਆ। ਅਗਲੇ ਨੂੰ ਪਿੱਛੋਂ ਫੋਨ ਕਰ ਕਰ ਜਾਨ ਖਾਧੀ ਹੋਣੀ, ਉਹ ਲੋਡ ਲੇਟ ਹੋ ਜਾਣਾ, ਲੋਡ ਲੇਟ ਹੋ ਜਾਣਾ। ਉਹ ਹੁਣ ਕੀ ਕਰੇਗਾ ਦੱਸੋ? ਫਿਰ ਅਣੀਂਦਾ ਹੀ ਚਲਾਊਗਾ ਉਹ ਲੋਡ ਦੇ ਕਰਕੇ। ਲੋਡ ਲੇਟ ਹੁੰਦਾ ਤਾਂ 500-700 ਡਾਲਰ ਕੰਪਨੀ ਦਾ ਕੱਟ ਲੈਂਦੇ ਆ ਉਹ ਜਿਨ੍ਹਾਂ ਦਾ ਲੋਡ ਆ, ਹਨਾ। ਇਸ ਕਰਕੇ ਕੰਪਨੀ ਨੂੰ ਤਾਂ ਆਪਣੇ ਨਾਲ, ਉਹਨਾਂ ਨੂੰ ਤਾਂ ਆਪਣੇ 500-700 ਡਾਲਰ ਨਾਲ ਆ, ਉਹਨੀ ਤਾਂ ਕਹਿਣਾ ਆ ਵੀ ਟਾਈਮ ਖਿੱਚੀ ਆਓ, ਖਿੱਚੀ, ਹਨਾ।
ਵੀ ਟਾਈਮ ਸਿਰ ਲੋਡ ਲੱਗਣਾ ਚਾਹੀਦਾ। ਇਹ ਪੂਰੇ ਪੂਰੇ ਟਾਈਮ ਹੁੰਦੇ ਆ ਇਹਨਾਂ ਦੇ, ਇੱਦਾਂ ਥੋੜ੍ਹਾ 2-4 ਘੰਟੇ ਇੱਧਰ ਉੱਧਰ ਹੋ ਸਕਦੇ ਆ, ਜ਼ਿਆਦਾ ਨਹੀਂ। ਉਹ ਵੀ ਇਹਨਾਂ ਨੂੰ ਲਿਖਣਾ ਦੱਸਣਾ ਪੈਂਦਾ ਕੰਪਨੀ ਵਾਲਿਆਂ ਨੂੰ ਵੀ ਆਹ ਅਸੀਂ ਬੰਦਾ ਸਾਡਾ ਵੀ ਜਾਂ ਉੱਥੇ ਮੌਸਮ ਖਰਾਬ ਸੀ ਜਾਂ ਸਨੋ ਪੈਂਦੀ ਸੀ ਜਾਂ ਕੀ ਚੱਕਰ ਸੀ, ਕੱਲ੍ਹ ਹੀ ਲੇਟ, ਮਤਲਬ ਉਹਨਾਂ ਨੂੰ ਜਵਾਬ ਦੇਣਾ ਪੈਂਦਾ ਵੀ ਲੋਡ ਲੇਟ ਕਰ ਲਈ ਆ 2 ਘੰਟੇ ਦੀ। ਨਹੀਂ ਤਾਂ ਅਗਲੇ ਉਹ ਪੂਰੇ ਟਾਈਮ ਨਾਲ ਮੰਗਦੇ ਆ, 10 ਮਿੰਟ ਪਹਿਲਾਂ ਹੀ ਚਾਹੀਦਾ ਉਹਨਾਂ ਨੂੰ ਲੋਡ ਉੱਥੇ। ਜੇ 4 ਵਜੇ ਕਿਹਾ ਸ਼ਾਮ ਨੂੰ, ਤਾਂ ਉਹਨਾਂ ਨੂੰ 3:45 ਉੱਥੇ ਖੜ੍ਹਾ ਹੋਣਾ ਚਾਹੀਦਾ ਬੰਦਾ ਗੇਟ ਦੇ ਉੱਤੇ। ਇੱਦਾਂ ਚੱਲਦੇ ਆ ਕੰਮ ਭਾਈ, ਨਹੀਂ ਤਾਂ ਚੈਨ ਖਰਾਬ ਹੁੰਦੀ ਆ ਕੰਪਨੀ ਦੀ, ਉਹ ਫਿਰ ਲੋਡ ਨਹੀਂ ਦਿੰਦੇ ਕੰਪਨੀ ਨੂੰ, ਨੰਬਰ ਥੱਲੇ ਜਾਂਦੇ ਆ। ਜੇ ਟਾਈਮ ਸਿਰ ਲੋਡ ਲੱਗਦੇ ਆ, ਫਿਰ ਕੰਪਨੀ ਦੇ ਨੰਬਰ ਬਣਦੇ ਆ, ਉਹਨਾਂ ਨੂੰ ਜ਼ਿਆਦਾ ਲੋਡ ਮਿਲਦੇ ਆ। ਇਹ ਸਿਸਟਮ ਆ ਇੱਥੇ। ਉਹ ਚਲ ਗਿਆ ਬਾਈ। ਉਹਦੀ ਸਪੀਡ ਜਿੱਦਾਂ ਖੁੱਲ੍ਹੀ ਆ ਟਰੱਕ ਦੀ, ਇਹਦੀ ਹੁਣ ਜਿੱਦਾਂ ਵੱਜੀ ਉਹ 105 ਤੇ, ਇਹਨੇ 105 ਤੋਂ ਗਾਂਹ ਨਹੀਂ ਜਾਣਾ ਟਰੱਕ ਨੇ, ਕੰਪਨੀ ਨੇ ਬੰਨ੍ਹੀ ਹੋਆ ਇਹਦੀ ਸਪੀਡ। ਤੇ ਉਹਦੀ ਸਪੀਡ ਖੁੱਲ੍ਹੀ ਆ, ਉਹਨੇ ਥੋੜ੍ਹੀ ਰੇਸ ਦੱਬ ਦਿੱਤੀ, ਉਹ ਗਿਆ ਉਹ। ਤੇ ਔਖਾ ਹੀ ਆ। ਹੁਣ ਇਹਨੂੰ ਕੌਣ ਲਿਜਾ ਸਕਦਾ, ਧੁਰ ਪਹੁੰਚਾ ਸਕਦਾ ਸਹੀ ਸਲਾਮਤ? ਉਹ ਉੱਪਰ, ਉੱਪਰ ਉਹ ਨੀਲੀ ਛੱਤ ਵਾਲਾ। ਜੇ ਉਹਦੀ ਨਿਗਾਹ ਸਵੱਲੀ ਆ ਤਾਂ ਪਹੁੰਚ ਜਾਣਾ ਇਹਨੇ ਠੀਕ ਠਾਕ ਭਰਾ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਫੇਰ ਇੱਧਰ ਨੂੰ ਜਾਂਦਾ ਮੁੜ ਕੇ। ਫੇਰ ਆਹ ਦੇਖ ਲਓ ਸਾਈਡਾਂ ਨੂੰ ਕਿੰਨਾ ਕਿੰਨਾ ਨੀਵਾਂ ਆ, ਐਲ ਜਿਹੀ ਬਣ ਜਾਂਦੀ ਆ, ਦੋਹਰਾ ਹੋ ਜਾਂਦਾ, ਫੇਰ ਮਸ਼ੀਨਾਂ ਤੋਂ ਬਿਨਾਂ ਨਹੀਂ ਨਿਕਲਦਾ। ਫੇਰ 7-7 ਹਜ਼ਾਰ, 8-8 ਹਜ਼ਾਰ ਡਾਲਰ ਲੈਂਦੇ ਆ ਕੱਢਣ ਵਾਲੇ, ਜਿਹੜੇ ਕੱਢਦੇ ਆ, ਆ ਕੇ ਇਹਨਾਂ ਨੂੰ ਖਿੱਚਦੇ ਆ। ਬਸ ਰੱਬ ਰਾਖਾ ਹੀ ਆ ਜੀ। ਉਹ ਰੱਬ ਦੀ ਨਿਗਾਹ 'ਚ ਨਹੀਂ ਕੁਛ ਹੋਣਾ, ਜੇ ਪਿੱਛੋਂ ਲਿਖਿਆ ਤਾਂ ਫੇਰ ਨਹੀਂ ਕੁਛ ਵੀ ਹੁੰਦਾ, ਫੇਰ ਤਾਂ ਜਾਊਗਾ ਇਹ ਡੋਲੇ ਡਿੱਕੇ ਖਾਂਦਾ ਐਨ ਧੁਰ। ਪਰ ਜੇ ਕਿਸੇ ਨੇ ਵੀਡੀਓ ਬਣਾ ਕੇ ਇਹਦੀ ਪਾਤੀ ਨਾ ਗੋਰੇ ਕਾਲੇ ਨੇ, ਤੇ ਮੁੜ ਕੇ ਫੇਰ ਕੰਮ ਖਰਾਬ ਹੋ ਜਾਣਾ। ਫਿਰ ਉਦੋਂ ਹੀ ਪੁਲਿਸ ਆ ਜਾਂਦੀ ਆ ਜਦੋਂ ਵੀਡੀਓ ਜਾਂਦੀ ਆ ਉਹਨਾਂ ਨੂੰ। ਫੇਰ ਉਹ ਲਵਾ ਲੈਂਦੇ ਆ ਸਾਈਡ ਤੇ, ਫਿਰ ਨਾਲੇ ਉਹਦਾ ਟਿਕਟਾਂ ਟੁਕਟਾਂ ਦਾ ਪ੍ਰੋਗਰਾਮ ਕਰ ਜਾਂਦੇ ਆ ਉਹ, ਤੇ ਨਾਲੇ ਉੱਥੇ ਖੜ੍ਹ ਕੇ ਸੁਲਾਉਂਦੇ ਆ। ਸਾਈਡ ਤੇ ਲਾ ਲਾ, ਉਹਨੇ ਕਹਿਣਾ, ਮਗਰ ਉਹਨੇ ਆਪਣੀ ਗੱਡੀ ਖੜ੍ਹੀ ਕਰ ਲੈਣੀ ਆ। ਉੱਥੇ 10 ਘੰਟੇ ਸੁਲਾਊਗੇ ਫਿਰ ਕਿਤੇ ਸਾਈਡ ਤੇ ਲਵਾ ਕੇ, ਤੁਰ ਨਹੀਂ ਸਕਦਾ 10 ਘੰਟੇ ਫਿਰ, ਏਦਾਂ ਹੈ। ਚਲੋ ਰੱਬ ਰਾਖਾ ਬਈ ਸਾਰਿਆਂ ਦਾ, ਮਹਾਰਾਜ ਭਲੀ ਕਰੇ।